Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਮੌਸਮ ਦਾ ਬਦਲਣਾ ਇੱਕ ਕੁਦਰਤੀ ਪ੍ਰਕਿਰਿਆ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਕਾਫੀ ਦਿੱਕਤ ਫੇਸ ਕਰਨੀ ਪੈਂਦੀ ਆ। ਜਿਵੇਂ ਕਿ ਦੇਖਿਆ ਜਾਵੇ, ਬਰਸਾਤਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਸਬਜ਼ੀਆਂ ਦੇ ਭਾਅ ਨੇ ਉਹ ਅਸਮਾਨੀ ਛੂਹਣ ਲੱਗ ਪੈਂਦੀਆਂ ਨੇ, ਕਿਉਂਕਿ ਜ਼ਿਆਦਾਤਰ ਸਬਜ਼ੀ ਪੰਜਾਬ ਦੇ ਵਿੱਚ ਹਿਮਾਚਲ ਤੋਂ ਇੰਪੋਰਟ ਹੁੰਦੀ ਆ ਅਤੇ ਬਰਸਾਤਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਲੈਂਡਸਲਾਈਡ ਹੋਣ ਕਾਰਨ ਜਿਹੜੀ ਸਬਜ਼ੀ ਆ ਉਹ ਪੰਜਾਬ ਤੱਕ ਨਹੀਂ ਪਹੁੰਚ ਪਾਉਂਦੀ। ਜਿਹੜੇ ਰਸਤੇ ਨੇ ਹਿਮਾਚਲ ਦੇ ਜ਼ਿਆਦਾਤਰ ਬੰਦ ਹੋ ਜਾਂਦੇ ਨੇ। ਅੱਜ ਅਸੀਂ ਸਮਰਾਲਾ ਦੀ ਸਬਜ਼ੀ ਮੰਡੀ ਵਿਖੇ ਮੌਜੂਦ ਹਾਂ, ਕਿਉਂਕਿ ਜਿਹੜੇ ਆਮ ਲੋਕਾਂ ਦੇ ਘਰਾਂ ਦੇ ਵਿੱਚ ਸਬਜ਼ੀ ਆ ਜਿਹੜੀ ਕਾਫੀ ਮਹਿੰਗੀ ਪਹੁੰਚ ਰਹੀ ਆ। ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜੇ ਸਬਜ਼ੀ ਵਿਕਰੇਤਾ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਐਕਚੁਅਲ ਦੇ ਵਿੱਚ ਹੈ ਕਾਰਨ ਕੀ ਨੇ। ਸੋ ਸਾਡੇ ਨਾਲ ਮੌਜੂਦ ਨੇ ਅੰਕਲ, ਗੱਲਬਾਤ ਕਰ ਲੈਂਦੇ ਆ।
ਜਿਹੜੀਆਂ ਸਬਜ਼ੀਆਂ ਹੈਗੀਆਂ, ਮੌਸਮ ਦੀ ਇੱਕ ਵਜ੍ਹਾ ਨਾਲ, ਮੌਸਮ ਖਰਾਬ ਹੋਣ ਕਰਕੇ, ਮੀਂਹ ਕਰਕੇ, ਉਹ ਇੱਥੇ ਸਬਜ਼ੀਆਂ ਪੰਜਾਬ ਦੀਆਂ ਘੱਟ, ਹਿਮਾਚਲ ਚੋਂ ਜ਼ਿਆਦਾ ਆਉਂਦੀਆਂ ਨੇ। ਕਿਵੇਂ ਮਟਰ ਹੋ ਗਿਆ, ਪੇਠਾ ਹੋ ਗਿਆ, ਬੰਦ ਗੋਭੀ ਹੋ ਗਈ ਹੈ, ਊਨੇ ਤੋਂ ਪੇਠਾ ਵੀ ਹੈ, ਆਪਣੇ ਖੀਰਾ ਹੋ ਗਿਆ, ਉਹ ਵੀ ਉੱਧਰੋਂ, ਟਮਾਟਰ ਹੋ ਗਿਆ। ਇਹ ਸਾਰੀਆਂ ਸਬਜ਼ੀਆਂ ਦੀ ਇੰਨੀ ਤੇਜ਼ੀ ਕਰਕੇ ਮਟਰ 100 ਰੁਪਏ ਕਿਲੋ ਹੋ ਗਿਆ, ਗੋਭੀ 65 ਰੁਪਏ, 60 ਰੁਪਏ ਹੈ, ਬੰਦ ਗੋਭੀ 14-15 ਰੁਪਏ ਹੋ ਗਈ। ਯਾਨੀ ਕਿ ਵੀ ਸਾਰੀਆਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਹੋ ਗਈਆਂ, ਯਾਨੀ ਕਿ ਬੇਹੱਦ। ਮਿਰਚ ਹੈ ਕਿਹੜੀ ਉਰੇ ਮਿਰਚ ਹੈਗੀ, ਉਹ 40-45 ਰੁਪਏ ਹੋ ਗਈ। ਯਾਨੀ ਸਬਜ਼ੀਆਂ ਬਹੁਤ ਯਾਨੀ ਕਿ ਮਹਿੰਗੀਆਂ ਹੋ ਗਈਆਂ, ਯਾਨੀ ਕਿ ਲੋਕਾਂ ਨੂੰ ਬਹੁਤ ਯਾਨੀ ਇਹਦਾ ਉਹ ਕਰਨ, ਵੇਚਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ ਹੈ, ਸਾਨੂੰ ਵੀ ਵੇਚਣ ਵਾਲਿਆਂ ਨੂੰ ਉਹ ਹੁੰਦਾ, ਸਾਤੋਂ ਵੀ ਵਿਕਦੀ ਨਹੀਂ ਹੈਗੀ, ਕਿਉਂ ਅਗਲਾ ਕਹਿੰਦਾ ਹੈ ਇੰਨੀ ਮਹਿੰਗੀ, ਬਹੁਤ ਮਹਿੰਗੀ ਹੈ, ਕੋਈ ਸਬਜ਼ੀ ਮੰਦੀ ਨਹੀਂ ਹੈਗੀ ਕੋਈ ਵੀ। ਘਈਆ ਵੀ 30-35 ਰੁਪਏ, ਭਿੰਡੀ 30-35 ਰੁਪਏ, 40 ਰੁਪਏ, ਕੋਈ ਸਬਜ਼ੀ ਮੰਦੀ ਨਹੀਂ ਹੈਗੀ। ਕਿਆ ਕਰੀਏ, ਕਿਆ ਨਹੀਂ।
ਇਹ ਆਮ ਲੋਕਾਂ ਤੱਕ ਜਦ ਪਹੁੰਚਦੀ ਆ ਫਿਰ ਤਾਂ ਹੋਰ ਜ਼ਿਆਦਾ ਮਹਿੰਗੀ।
ਤਾਂ ਫਿਰ ਹੋਣੀ ਹੋਈ ਹੈ। ਹੁਣ ਕਿਹੜੀ 100 ਰੁਪਏ ਮਟਰ ਵੇਚਿਆ, ਉਹ 110 ਰੁਪਏ ਪੈ ਗਿਆ। ਸਾਡਾ 107-8 ਰੁਪਏ ਸਾਡੇ ਪੈ ਗਏ ਹੈ। ਫਿਰ ਅਗਲੇ ਝੋਕ ਵੀ ਜਾਣੀ ਆ, ਸਾਰਾ ਕੁਝ ਜਾਣਾ। ਅਗਲਾ ਜੇ 150 ਰੁਪਏ ਵਿੱਚ ਤਾਂ ਹੀ ਅਗਲੇ ਨੂੰ ਵਾਰ ਆਊਗਾ। ਹੁਣ ਕਿਵੇਂ ਗੋਭੀ ਹੈ, ਗੋਭੀ ਜੇ ਅਗਲੇ 60-65 ਰੁਪਏ ਵੇਚਿਆ, 70 ਰੁਪਏ ਪੈ ਗਈ ਹੈ, ਅਗਲੇ ਨੂੰ ਆਪੇ 100 ਰੁਪਏ ਵੇਚਣੀ ਪਊ। ਤੇ ਝੋਕ ਵੀ ਜਾਣੀ ਹੈ, ਡੰਡਾ ਵੀ ਜਾਣਾ, ਸਾਰਾ ਕੁਝ ਜਾਣਾ। ਔਰ ਕੋਈ ਬੰਦਾ ਉਹ ਵੀ ਕੀ ਕਰਨਾ ਹੁਣ, ਖਰਾਬ ਹੋ ਜਾਂਦੀ ਹੈ, ਜੇ ਨਾ ਵਿਕੇ ਖਰਾਬ ਹੋ ਜਾਂਦੀ ਹੈ, ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਇਹਦੇ ਵਿੱਚ ਕਰੂਗੀ।
ਫਿਰ ਕੁਆਂਟੀਟੀ ਵੀ ਘੱਟ ਲੈ ਕੇ ਜਾਂਦੇ ਨੇ ਲੋਕ?
ਬਹੁਤ ਜ਼ਿਆਦਾ ਜੀ। ਕਿੱਥੇ ਆ ਮਟਰ ਦੇ ਕੱਟੇ 50-50, ਜਦੋਂ ਆਪਣਾ ਉਰੇ ਚੱਲਦਾ ਹੁੰਦਾ 40-40 ਕੱਟੇ ਵੇਚ ਦਿੰਦੇ ਨੇ, ਹੁਣ ਉਹ ਪੰਜ ਕੱਟੇ ਨਹੀਂ ਵਿਕਦੇ।
ਹੁਣ ਪੰਜ ਗੱਡੇ ਨਹੀਂ ਵਿਕਦੇ। ਗੋਭੀ ਦੇ ਕਿਤੇ 40-40 ਡੱਬੇ, 50-50 ਲਫਾਫੇ ਵਿਕਦੇ ਨੇ, ਕਿਤੇ 15-20 ਡੱਬੇ ਮਸਾਂ ਵਿਕਦੇ ਨੇ। ਉਹ ਵੀ ਅੱਡਿਆਂ ਵਾਲੇ ਲੈਂਦੇ ਨੇ ਵਿਚਾਰਾ, ਰੇਹੜਿਆਂ ਵਾਲਿਆਂ ਨੂੰ ਕੋਈ ਲੈਂਦੇ ਨਹੀਂ। ਕਿਹੜੇ ਰੇਹੜਿਆਂ ਪਿੰਡਾਂ 'ਚ ਵੇਚਣ ਜਾਂਦੇ ਨੇ, ਉਹਨਾਂ ਕੋਈ ਗੋਭੀ ਮਟਰ ਲੈਂਦੇ ਨਹੀਂ ਹੈਗਾ। ਮੰਦੀ ਬਹੁਤ ਮਹਿੰਗੀ ਬਹੁਤ ਕਰਕੇ, ਜਾਂ ਮੰਦੀ ਹੁੰਦੀ ਹੈ, ਵਿਚਾਰੇ ਇਹ ਲੈ ਜਾਂਦੇ ਨੇ। ਹੁਣ ਮਿਰਚ ਬਹੁਤ ਮਹਿੰਗੀ ਹੈ, ਮਿਰਚੀ 45 ਰੁਪਏ, ਰੇਹੜਿਆਂ ਵਾਲਾ ਵਿਚਾਰਾ ਕੋਈ ਵੀ ਨਹੀਂ ਲੈਂਦਾ ਮਿਰਚ ਕੋਈ ਵੀ।
ਆਮ ਦਿਨਾਂ 'ਚ ਇਹ ਸਬਜ਼ੀ ਕੀ ਰੇਟ ਹੁੰਦੀ ਹੈ ਜੀ?
ਆਮ ਦਿਨਾਂ 'ਚ ਨਾ ਗੋਭੀ ਕਿਵੇਂ ਜਦ ਉਰੇ ਚੱਲਦੀ ਹੁੰਦੀ ਹੈ, ਜਦ ਨਾ ਆਹੀ 15 ਤੋਂ 20 ਰੁਪਏ ਵੱਧ ਤੋਂ ਵੱਧ। ਜਦ ਆਮ 10 ਰੁਪਏ ਨੂੰ ਵੀ, 5 ਰੁਪਏ ਨੂੰ ਵੀ ਰਹਿ ਜਾਂਦੀ ਹੈ, ਘਈਆ 5-6 ਰੁਪਏ ਨੂੰ ਵੀ ਰਹਿ ਗਿਆ।
10-10 ਰੁਪਏ ਨੂੰ ਵਿਕਦੀ ਹੈ।
ਜਦ ਨਾ ਬਹੁਤ ਮੰਦੀ ਹੁੰਦੀ ਹੈ। ਇਹਦਾ ਹੁਣ ਮੀਂਹਾਂ ਨੇ ਕਿਹੜੀਆਂ ਥੱਲੇ ਸਬਜ਼ੀਆਂ ਸਭ ਮਾਰਤੀਆਂ ਥੱਲੇ ਮੀਂਹ।
ਇਹ ਪੰਜਾਬ ਦੇ ਵਿੱਚ ਵੀ ਸਾਰੀਆਂ ਸਬਜ਼ੀਆਂ ਬੀਜੀਆਂ ਜਾਂਦੀਆਂ ਨੇ, ਪੰਜਾਬ 'ਚ ਨਹੀਂ ਬੀਜਦਾ ਕੋਈ?
ਨਹੀਂ, ਪੰਜਾਬ 'ਚ ਨਹੀਂ ਨਾ ਹੁੰਦੀ ਇਹ। ਪੰਜਾਬ ਉੱਧਰ ਠੰਡ ਹੈ ਕੁੱਲੂ ਦੇ ਵਿੱਚ, ਕੁੱਲੂ ਦੇ ਵਿੱਚ ਬਹੁਤ ਠੰਡ ਉੱਧਰ ਹੁੰਦੀਆਂ ਨੇ ਇਹ। ਉਰੇ ਗਰਮੀ ਕਰਕੇ ਮਰ ਜਾਂਦੀ ਹੈ। ਉਰੇ ਹੁਣ ਧਨੀਆ ਨਹੀਂ ਲੱਗਦਾ ਹੈਗਾ, ਧਨੀਆ ਕੁੱਲੂ ਤੋਂ ਆਉਂਦਾ, ਉਹ ਵੀ 120 30 ਰੁਪਏ, 150 ਰੁਪਏ ਦਾ ਹੀ ਧਨੀਆ। ਹੁਣ ਪੰਜਾਬ 'ਚ ਜੇ ਲਾਉਂਦੇ ਨੇ, ਫੁੱਕ ਜਾਂਦਾ ਧੁੱਪ ਨਾਲ।
ਆਲੂ ਕੀ ਭਾਅ ਹੈ?
ਆਲੂ ਵੀ, ਆਲੂ ਕਿਹੜਾ ਮਿੱਠਾ ਹੈ ਉਹ ਯਾਨੀ 10 ਕੁ ਰੁਪਏ ਕਿਲੋ ਹੈ। ਦੂਆ ਆਲੂ ਹੈ ਕਿਹੜਾ। ਉਹ ਆਲੂ ਹੈ ਬਹੁਤ ਹੈ ਕਿਤੇ ਆਲੂ ਦੀ ਫਸਲ ਆਪਣੇ ਬਹੁਤ ਹੀ ਹਾਂ, ਕਿਹੜਾ ਪਹਾੜੀ ਆਲੂ ਆ 20 ਰੁਪਏ ਕਿਲੋ ਹੈ, ਦੂਆ 15 ਕੁ ਰੁਪਏ ਕਿਲੋ ਹੈ।
ਆਲੂ ਕਿਉਂ ਸਸਤੇ ਨੇ? ਪੰਜਾਬ 'ਚ ਲੱਗਦਾ ਜੀ।
ਕਿਹੜਾ ਸ਼ੂਗਰ ਫ੍ਰੀ ਹੈ, ਕਿਹੜਾ ਸ਼ੂਗਰ ਫ੍ਰੀ ਹੈ, ਕਿਹੜਾ ਸ਼ੂਗਰ ਫ੍ਰੀ ਹੈ ਉਹ 15 ਕੁ ਰੁਪਏ ਕਿਲੋ ਹੈ। ਕਿਹੜਾ ਪਹਾੜੀ ਆਲੂ ਆ 20 ਕੁ ਰੁਪਏ ਕਿਲੋ ਹੈ। ਪਹਾੜ ਚੋਂ ਵੀ ਆਲੂ ਆਉਂਦਾ, ਉਹ 20 ਰੁਪਏ। ਕਿਹੜਾ ਮਿੱਠਾ ਆਲੂ ਹੈ ਉਹ 10 ਕੁ ਰੁਪਏ ਕਿਲੋ ਹੈ।
ਇਹ ਕਦੋਂ ਤੱਕ ਤੁਹਾਨੂੰ ਲੱਗਦਾ ਵੀ ਸਬਜ਼ੀਆਂ ਦੇ ਰੇਟ ਸਹੀ ਹੋ ਜਾਣਗੇ?
ਸਬਜ਼ੀਆਂ ਦੇ ਸਹੀ ਸਹੀ ਹੋਣਗੇ ਜੀ ਆਪਣੇ ਹੁਣ 10ਵੇਂ ਮਹੀਨੇ ਤੇ।
ਅੱਛਾ ਜੀ।
ਕਿਉਂ ਐ ਮੀਂਹ ਪੈਂਦਾ, ਉਹ ਦੁਬਾਰਾ ਲੱਗਣਗੀਆਂ, ਫੇਰ ਆਉਣਗੀਆਂ, ਸਾਰਾ ਕੁਝ ਦੁਬਾਰਾ ਲੱਗੂਗਾ, ਫੇਰ ਆਊਗਾ। ਜਦ ਆਪਣੀ ਗੋਭੀ ਉਰੇ ਦੀ ਸ਼ੁਰੂ ਹੋ ਜੂ ਜਦ ਹੋਊ। ਹਾਲੇ ਨਾਲ ਸਾਰਾ ਪਹਾੜ ਦੇ ਹੀ ਚੱਲਣਾ।
ਪਹਾੜ ਦੇ।
ਹਾਂ, ਹਾਲੇ ਨਾਲ ਪਹਾੜ ਦਾ, ਉਰੇ ਤਾਂ ਹੋਣਾ ਹੀ ਨਹੀਂ ਕੁਝ।
ਕਿਸੇ ਹੋਰ ਸਟੇਟ 'ਚੋਂ ਵੀ ਸਬਜ਼ੀ ਆਉਂਦੀ ਹੈ ਆਪਣੇ?
ਨਾ, ਹੋਰ ਸਟੇਟ ਤੋਂ ਕਿਤੇ ਨਹੀਂ, ਹਿਮਾਚਲ ਦੀ ਉਹ ਚੱਲਦੀ ਆ। ਹੋਰ ਸਟੇਟ ਤੋਂ ਕਿਤੇ, ਹੋਰ ਸਟੇਟ ਤੋਂ ਕਿਤੇ ਨਹੀਂ ਹੋਣਾ, ਹੋਰ ਕਿਸੇ ਸਟੇਟ ਤੋਂ ਨਹੀਂ। ਉਹ ਤਾਂ ਐ ਆਦਾ ਉਦਾ ਆਉਂਦਾ, ਇੱਧਰੋਂ ਆਉਂਦਾ, ਮਹਾਰਾਸ਼ਟਰ ਤੋਂ ਆਦਾ ਹੋ ਗਿਆ ਹੈ, ਜਾਂ ਇੱਧਰੋਂ ਯੂਪੀ ਚੋਂ ਮਿਰਚ ਹੋ ਗਈ ਬਾਹਰਲੀ, ਇਹ ਚੱਲਦਾ ਹੈ।
ਫਿਰ ਜਿਹੜੇ ਆਮ ਲੋਕ ਸਿੱਧੇ ਤੁਹਾਡੇ ਕੋਲ ਇੱਥੇ ਮੰਡੀ 'ਚੋਂ ਆ ਕੇ ਖਰੀਦਦੇ ਆ, ਉਹ ਵੀ ਕੁਆਂਟੀਟੀ ਬਹੁਤ ਥੋੜੀ, ਅੱਧਾ ਕਿਲੋ ਕਿਲੋ ਲੈ ਕੇ ਜਾਂਦੇ ਹੋਣੇ ਆ।
ਹੁਣ ਉਹ ਤਾਂ ਬਹੁਤ ਲੈ ਕੇ ਜਾਂਦੇ ਨੇ, ਇਹ ਦਿੰਦੇ ਨਹੀਂ। ਅਸੀਂ ਅੱਧਾ ਕਿਲੋ ਸਾਨੂੰ ਝੋਕ ਚਲੀ ਜਾਂਦੀ ਹੈ।
ਅੱਛਾ ਜੀ।
ਅਸੀਂ ਬਹੁਤ ਆਉਂਦੇ ਨੇ ਘਰਾਂ ਵਾਲੇ, ਅਸੀਂ ਤੇ ਕਿਸੇ ਨੂੰ ਅੱਧਾ ਕਿਲੋ ਕਿਲੋ ਦਿੰਦੇ ਨਹੀਂ, ਜਵਾਬ ਦੇ ਦਈਦਾ।
ਅੱਛਾ।
ਕੋਈ ਕਹਿੰਦਾ ਕੋਈ ਜਾਣ ਪਛਾਣ ਵਾਲਾ ਆ ਜਾਵੇ, ਉਹਨੂੰ ਦੇ ਦਈਦੀ ਹੈ ਵੀ ਚੱਲ ਕੋਈ ਜਾਣ ਪਛਾਣ ਵਾਲਾ। ਇਹ ਅਸੀਂ ਦਿੰਦੇ, ਝੋਕ ਚਲੀ ਜਾਂਦੀ ਹੈ, ਜਾਣ ਪਛਾਣ 'ਚ ਸਾਰਾ ਕੁਝ ਚਲਾ ਜਾਂਦਾ, ਫਿਰ ਉਹਨੂੰ ਕੀ ਕਹੀਏ? ਫਿਰ ਆੜ੍ਹਤ ਨੂੰ ਨਹੀਂ ਦੇ ਕੇ ਜਾਂਦਾ ਸਾਨੂੰ ਅਗਲਾ ਪੂਰਾ।
ਅੱਛਾ ਜੀ।
ਹਾਂ, ਅਗਲਾ ਜੇ ਹੁਣ 60 ਰੁਪਏ ਕਿਲੋ ਦੱਸਤੀ, ਉਹਦੇ 4-5 ਰੁਪਏ ਆੜ੍ਹਤ ਬਣ ਗਏ। ਅਗਲਾ ਕਹਿੰਦਾ ਯਾਰ ਕਾਹਦੀ ਆੜ੍ਹਤ, 60 ਰੁਪਏ ਨਾਲ ਤੈਨੇ ਕਿਹਾ ਰੌਲੇ ਦਾ ਲੜਾਈ ਦਾ ਸੌਦਾ। ਉਹਦੇ ਦੁਕਾਨ ਤੇ ਜ਼ਿਆਦਾ 80 ਰੁਪਏ ਲੈਂਦਾ, ਵੀ ਲੈ ਲੈਂਦਾ।
ਠੀਕ ਹੈ।
ਹਾਂ, ਬਾਕੀ ਖਰਾਬ ਵੀ ਹੋ ਜਾਂਦੀ। ਦੁਕਾਨਦਾਰ ਵੀ ਕੀ ਰਹੇ, ਦੁਕਾਨਦਾਰ ਵੀ ਬਹੁਤ ਹੋ ਗਿਆ। ਦੁਕਾਨਦਾਰ ਕਿਹੜਾ 50 ਕਿਲੋ ਚੀਜ਼ ਲੈਂਦਾ ਸੀ, ਉਹ 15 ਕਿਲੋ ਹੀ ਲੈਂਦਾ।
ਦੁਕਾਨਦਾਰ ਹੁਣ ਕਿਵੇਂ ਮਟਰ 10-10 ਕਿਲੋ ਲੈ ਕੇ ਗਏ ਨੇ, ਕਿਹੜੇ ਦੋ ਦੋ ਕੱਟੇ ਲੈਂਦੇ ਤੇ।
ਅੱਛਾ ਜੀ।
ਹਾਂ, ਹੁਣ ਗੋਭੀ ਹੈ, ਕਿਹੜੇ ਚਾਰ ਚਾਰ ਡੱਬੇ ਲੈਂਦੇ ਤੇ ਮਸਾਂ ਡੱਬਾ ਲੈ ਕੇ ਜਾਂਦੇ।
ਤੁਹਾਡੀ ਇਨਕਮ ਘਟਦੀ ਹੈ ਕਿ ਵੱਧਦੀ ਹੈ?
ਤੇ ਸਾਡੇ ਇਨਕਮ ਐ ਵੀ ਉਹਨਾਂ ਕੁ ਮਹਿੰਗਾ, ਉਹਨਾਂ ਕੁ ਤੇਜ਼ੀ ਉਹ ਹੋ ਜਾਂਦੀ, ਮੰਦਾ ਹੋ ਜਾਂਦਾ। ਜਾਂ ਮੰਦਾ ਹੁੰਦਾ, ਉਹਨਾਂ ਸੌਦਾ ਘੱਟ ਵਿਕ ਜਾਂਦਾ, ਵੱਧ ਵਿਕ ਜਾਂਦਾ, ਜਾਂ ਤੇਜ਼ੀ ਆ ਜਾਂਦੀ, ਉਹਨਾਂ ਕੀ ਸੌਦਾ ਉਹਨਾਂ ਕੇ ਵਿਕਿਆ, ਇਨਕਮ ਉਨੀ ਕੁ ਰਹਿੰਦੀ ਹੈ।
ਇਨਕਮ ਉਨੀ ਹੀ ਹੈ।
ਇਹ ਨਹੀਂ ਗੱਲ ਹੁੰਦੀ ਵੀ ਐ ਕਿ ਉਹਨਾਂ ਸੌਦਾ ਘਟ ਗਿਆ, ਸੌਦਾ ਵੱਧ ਵਿਕ ਗਿਆ, ਘੱਟ ਕਰਕੇ ਮਹਿੰਗਾ ਵਿਕ ਗਿਆ। ਉਹ ਸੌਦਾ ਵੱਧ ਵਿਕ ਗਿਆ, ਮੈਂ ਘੱਟ ਮੰਦਾ ਹੁੰਦਾ। ਗੱਲ ਨਾ ਉੱਤੇ ਹੀ ਚਲੀ ਜਾਂਦੀ ਹੈ ਘੁੰਮ ਘੁਮਾ ਕੇ।
ਸੋ ਇੱਕ ਹੋਰ ਸਬਜ਼ੀ ਵਿਕਰੇਤਾ ਮਿਲੇ ਨੇ, ਇੱਥੇ ਸਬਜ਼ੀ ਖਰੀਦਣ ਆਏ ਨੇ, ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ, ਜੋ ਕਿ ਪਿੰਡਾਂ ਦੇ ਵਿੱਚ ਰੇਹੜੇ ਤੇ ਆਪਣੀਆਂ ਸਬਜ਼ੀਆਂ ਵੇਚਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ?
ਸੁਖਰਾਜ ਸਿੰਘ ਜੀ ਖਾਲਸਾ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਭੰਗਲਾ ਜੀ।
ਬਾਬਾ ਜੀ, ਇੱਥੇ ਸਬਜ਼ੀ ਦੀ ਖਰੀਦਦਾਰੀ ਕਰਨ ਆਏ ਹੋ ਮੰਡੀ ਦੇ ਵਿੱਚ, ਆ ਕੀ ਭਾਅ ਮਿਲਦੀਆਂ ਨੇ ਔਰ ਕਿੰਨੀ ਕੁ ਸਬਜ਼ੀ ਲੈ ਕੇ ਚੱਲੇ ਹੋ ਤੁਸੀਂ?
ਸਬਜ਼ੀ ਦਾ ਭਾਅ ਤਾਂ ਬਹੁਤ ਜ਼ਿਆਦਾ ਹੈ ਜੀ। ਜਮਨੀਆਂ ਮੀਂਹ ਦੇ ਕਾਰਨ ਸਬਜ਼ੀ ਖੇਤਾਂ ਵਿੱਚ ਖਰਾਬ ਹੁੰਦੀ ਹੈ ਤੇ ਸਾਨੂੰ ਮਹਿੰਗੀ ਮਿਲਦੀ ਹੈ ਇੱਥੋਂ। ਇੱਥੋਂ ਮਹਿੰਗੀ ਲੈ ਕੇ ਜਾਂਦੇ ਹਾਂ ਬਹੁਤ ਜ਼ਿਆਦਾ। ਫਿਰ ਮਹਿੰਗੀ ਤਾਂ ਲੈ ਤਾਂ ਜਾਂਦੇ ਹਾਂ, ਪਰ ਵੇਚਣੀ ਬੜੀ ਔਖੀ ਆ ਜੀ, ਵੇਚਣੀ ਬਹੁਤ ਔਖੀ ਆ ਜੀ।
ਲੋਕ ਖਰੀਦਦਾਰੀ ਘੱਟ ਕਰਦੇ ਨੇ?
ਖਰੀਦਦਾਰੀ ਬਹੁਤ ਜ਼ਿਆਦਾ ਘੱਟ ਕਰਦੇ ਆ ਜੀ। ਸਾਨੂੰ ਸੱਚ ਪੁੱਛੋ ਦੋ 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 ਦਿਨ ਸਬਜ਼ੀ ਵੇਚਣੀ ਪੈਂਦੀ ਆ ਜੀ।
ਅੱਛਾ ਜੀ।
ਹਾਂਜੀ ਹਾਂ, ਇੱਕ ਦਿਨ ਸਬਜ਼ੀ ਨਹੀਂ ਵਿਕਦੀ ਤਾਂ ਦੂਜੇ ਦਿਨ ਫੇਰ ਵੇਚਣੀ ਪੈਂਦੀ ਆ।
ਹੂੰ ਹੂੰ
ਤੇ ਫਿਰ ਉਹਦੇ ਵਿੱਚ ਮੀਂਹ ਦੇ ਕਾਰਨ ਖਰਾਬ ਵੀ ਬਹੁਤ ਜ਼ਿਆਦਾ ਹੁੰਦੀ ਆ। ਹਾਂਜੀ ਹਾਂ।
ਤੇ ਜਿਹੜੇ ਲੋਕ ਇਕੱਠਾ ਕਿਲੋ ਕਿਲੋ, 2-2 ਕਿਲੋ ਸਬਜ਼ੀ ਖਰੀਦਦੇ ਸੀ, ਉਹ ਹੁਣ ਕਿੰਨੀ ਕਿੰਨੀ ਸਬਜ਼ੀ ਖਰੀਦ ਕੇ ਲੈ ਕੇ ਜਾਂਦੇ?
ਨਹੀਂ, ਉਹ ਤਾਂ ਜੇ ਮੰਨੀਏ ਆਪਾਂ ਅੱਧਾ ਕਿਲੋ ਲੈਂਦੇ ਆ, ਉਹ ਹੁਣ 70 ਰੁਪਏ ਸਬਜ਼ੀ ਆਈ ਰੇਟ ਵੀ ਅੱਗੇ ਲੈਂਦੇ ਸੀ ਕਿ 20 ਵਾਲੀ, ਹੁਣ 70 ਰੁਪਏ, 80 ਰੁਪਏ, ਉਹ ਅੱਧਾ ਅੱਧਾ ਕਿਲੋ ਜੀ। ਹਾਂਜੀ, ਅੱਧਾ ਅੱਧਾ ਕਿਲੋ ਲੈਂਦੇ ਆ ਕਿਉਂਕਿ ਮਹਿੰਗੀ ਜ਼ਿਆਦਾ ਆ ਜੀ।
ਅੱਧਾ ਅੱਧਾ ਕਿਲੋ।
ਹਾਂਜੀ, ਇੰਨੀ ਖਰੀਦਦਾਰੀ ਨਹੀਂ ਕਰ ਸਕਦਾ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ ਜੀ। ਵੀ ਦਿੱਕਤ ਹਰੇਕ ਨੂੰ ਆ ਇਹਦੇ ਵਿੱਚ ਜੀ।
ਇਸ ਸਮੇਂ ਸਭ ਨਾਲ ਮਹਿੰਗੀ ਚੀਜ਼ ਤੁਹਾਨੂੰ ਕਿਹੜੀ ਮਿਲੀ ਹੈ ਇੱਥੋਂ?
ਇਸ ਟਾਈਮ ਤਾਂ ਜੇ ਮੰਨੀਏ ਆਪਾਂ ਜ਼ਿਆਦਾ ਕਰੇਲਾ ਮਹਿੰਗਾ ਜੀ, ਕਰੇਲਾ, ਸ਼ਿਮਲਾ ਮਿਰਚ ਆ ਜੀ। ਹਾਂਜੀ, ਬਾਕੀ ਮਿਰਚ ਆ ਜੀ, ਮਿਰਚ ਪਹਿਲਾਂ ਸਸਤੀ ਮਿਲਦੀ ਸੀਗੀ, ਹੁਣ ਮਿਰਚ ਦਾ ਰੇਟ ਵੀ ਹਾਈ ਹੋ ਗਿਆ ਜੀ।
ਕਿੰਨਾ ਰੇਟ ਹੈ?
ਮਿਰਚ ਦਾ ਰੇਟ 60-70 ਰੁਪਏ ਜੀ। ਹਾਂਜੀ ਹਾਂ।
ਜਿਹੜੀ ਤੁਸੀਂ ਗਾਹਕਾਂ ਨੂੰ ਫ੍ਰੀ ਦਿੰਦੇ ਹੋ ਨਾਲ, ਉਹ ਹੁਣ ਮੁੱਲ ਲੈ ਕੇ ਖਰੀਦਣੀ ਪੈਂਦੀ?
ਹਾਂਜੀ ਹਾਂ, ਸਹੀ ਗੱਲ ਆ। ਕਈ ਵਾਰ ਮਿਰਚਾਂ ਮੁਰਚਾਂ ਕਹਿੰਦੇ ਨਹੀਂ ਪਾਓ ਭਾਈ ਥੋੜ੍ਹੀ ਜਿਹੀਆਂ, ਸਬਜ਼ੀ ਦੇ ਨਾਲ ਦਿੰਦੇ ਫ੍ਰੀ, ਪਰ ਹੁਣ ਨਹੀਂ ਦੇਣ ਨੂੰ ਜੀ ਕਰਦਾ ਜੀ, ਕਿਉਂਕਿ ਮਹਿੰਗੀ ਜ਼ਿਆਦਾ ਹੋ ਗਈ ਜੀ। ਹਾਂਜੀ ਹਾਂਜੀ।
ਆ ਧਨੀਆ ਵੀ ਕਹਿੰਦੇ ਵੀ ਕਾਫੀ ਮਹਿੰਗਾ ਹੋ ਚੁੱਕਿਆ।
ਨਹੀਂ, ਧਨੀਆ ਦਾ ਜੀ ਮੰਨੀਏ ਆਪਾਂ ਉਹ ਤਾਂ ਬਾਰਿਸ਼ ਕਰਕੇ ਦਿੱਕਤ ਜ਼ਿਆਦਾ। ਹਾਂਜੀ, ਪਹਿਲਾਂ ਵੀ ਘੱਟ ਆ, ਬਾਰਿਸ਼ ਕਰਕੇ ਦਿੱਕਤ ਹੁਣ ਜ਼ਿਆਦਾ ਆ ਗਈ ਜੀ, ਖਤਮ ਹੋ ਗਿਆ ਬਿਲਕੁਲ ਹੀ। ਉਹ ਤਾਂ ਮਹਿੰਗਾ ਹੋਣਾ ਹੀ ਹੋਣਾ, 150-200 ਰੁਪਏ ਕਿਲੋ ਜੀ। ਹਾਂਜੀ ਹਾਂ।
ਮਟਰ ਦਾ ਕੀ ਰੇਟ ਹੈ ਜੀ?
ਹਰਾ ਮਟਰ ਜੀ?
ਹਾਂਜੀ।
ਹਰਾ ਮਟਰ ਦਾ ਜੀ ਮੰਨੀਏ ਆਪਾਂ 150 ਰੁਪਏ ਕਿਲੋ ਆ ਜੀ।
150। ਆਮ ਦਿਨਾਂ ਚੋਂ ਇਹ ਕਿੰਨਾ ਹੁੰਦਾ?
130। ਆਮ ਤਾਂ ਹੁੰਦਾ ਜੀ ਮੰਨੀਏ ਆਪਾਂ ਵੀ 50-60 ਰੁਪਏ ਜੀ। ਹਾਂਜੀ ਹਾਂ, ਇੰਨੂੰ ਮਿਲੀ ਜਾਂਦਾ ਜੀ।
ਹਰਾ ਮਟਰ ਲੋਕੀ ਖਾ ਰਹੇ ਨੇ ਲੈ ਕੇ?
ਹਰਾ ਮਟਰ ਤਾਂ ਜੀ ਹੁਣ ਜੇ ਮੰਨੇ ਫਲੀ ਵਾਲਾ ਤਾਂ ਨਹੀਂ ਖਾਂਦੇ ਜੀ, ਪਰ ਜਿਹੜਾ ਹੁਣ ਪੈਕਟ ਵਾਲਾ ਚੱਲਦਾ ਬਸ ਉਹ ਚਲਾਉਣਾ ਪੈਂਦਾ ਜੀ, ਉਹਦੇ ਨਾਲ ਕੰਮ ਚਲਾਉਣਾ ਪੈਂਦਾ। ਹਾਂਜੀ ਹਾਂ।
ਅੱਛਾ, ਇਹਦੇ ਨਾਲ ਤੁਹਾਡੀ ਇਨਕਮ ਦੇ ਵਿੱਚ ਵੀ ਫਰਕ ਪਿਆ ਵਾ ਰੋਜ਼ ਦੀ ਇਨਕਮ ਦੇ ਵਿੱਚ?
ਵੀਰੇ, ਇਨਕਮ ਦੇ ਵਿੱਚ ਤਾਂ ਫਰਕ ਪੈਣਾ ਹੀ ਪੈਣਾ ਜੀ, ਕਿਉਂਕਿ ਇੱਥੋਂ ਅਸੀਂ ਚੀਜ਼ ਲੈ ਜਾਂਦੇ ਹਾਂ, ਇੱਥੋਂ ਤਾਂ ਲੈ ਕੇ ਜਾਂਦੇ ਹਾਂ, ਪਰ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਉੱਥੇ ਵਿਕਰੀ ਨਹੀਂ ਹੁੰਦੀ, ਨਾਲ ਹੁੰਦੀ ਖਰਾਬ ਹੋਈ ਜਾਂਦੀ ਹੈ ਜੀ। ਇਨਕਮ ਵਿੱਚ ਫਰਕ ਤਾਂ ਪੈਣਾ ਹੀ ਪੈਣਾ ਜੀ ਫਿਰ। ਹਾਂਜੀ ਹਾਂ।
ਇਹ ਫਿਰ ਕਿਹੜੇ ਦਿਨਾਂ ਦੇ ਵਿੱਚ ਜਾ ਕੇ ਜਿਹੜਾ ਭਾਅ ਨਾਰਮਲ ਹੋ ਜਾਂਦਾ?
ਨਾਰਮਲ ਤਾਂ ਜੀ ਹੁਣ ਜ਼ਿਆਦਾਤਰ ਤਾਂ ਸਰਦੀ ਵਿੱਚ ਹੀ ਹੁੰਦਾ ਜੀ।
ਸਰਦੀ ਵਿੱਚ ਹੀ?
ਸਰਦੀ ਵਿੱਚ, ਹਾਂਜੀ ਹਾਂ, ਕਿਉਂਕਿ ਬਾਰਿਸ਼ ਦੇ ਕਾਰਨ ਤਾਂ ਹੁਣ ਤੁਹਾਨੂੰ ਪਤਾ ਵੀ ਹਰੇਕ ਨੂੰ ਦਿੱਕਤ ਆਉਂਦੀ ਆਉਂਦੀ ਹੈ ਜੀ।
ਸਬਜ਼ੀਆਂ ਦੇ ਭਾਅ ਬਾਜ਼ਾਰ ਦੇ ਵਿੱਚ ਕਾਫੀ ਵੱਧ ਚੁੱਕੇ ਨੇ ਤੇ ਇਹਦਾ ਤੁਹਾਡੀ ਰਸੋਈ ਤੇ ਕੀ ਫਰਕ ਦੇਖਣ ਨੂੰ ਮਿਲ ਰਿਹਾ?
ਬਹੁਤ ਫਰਕ ਪਿਆ ਵਾ ਜੀ। ਦੇਖੋ ਤੁਸੀਂ ਮਟਰ ਨੂੰ ਹੀ ਲੈ ਲਓ, ਹਨਾ, ਮਟਰ ਹੱਦ 10, 20, 40 ਰੁਪਏ ਕਿੱਲੋ ਸੀਗਾ, ਹੁਣ ਮਟਰ 150 ਦੇ ਕਰੀਬ ਪਹੁੰਚ ਚੁੱਕਾ।
ਜੀ। ਜੀ।
ਹੁਣ ਸਾਡੇ ਬੱਚਿਆਂ ਨੂੰ ਮਟਰ ਬਹੁਤ ਪਸੰਦ ਆ, ਅੱਗੇ ਦੂਏ ਦਿਨ ਹੀ ਮਟਰ ਬਣਾ ਲਈਦੇ ਸੀਗੇ, ਪਰ ਹੁਣ ਸੋਚ ਕੇ ਬਣਾਉਣੇ ਪੈਂਦੇ ਵੀ ਚਲੋ ਹਫ਼ਤਾ ਰੁਕ ਜਾਓ, ਹਫ਼ਤੇ ਬਾਅਦ ਬਣਾ ਲਾਂਗੇ।
ਜੀ। ਹਰੇਕ ਸਬਜ਼ੀ ਦੇ ਵਿੱਚ ਟਮਾਟਰ ਯੂਜ਼ ਹੁੰਦਾ, ਉਹਦੇ ਵੀ ਕਾਫੀ।
ਹਾਂਜੀ, ਟਮਾਟਰ ਵੀ ਇਹੀ ਸੀਗਾ ਵੀ ਚਲੋ 30, 40, ਉਹ ਵੀ 100 ਟੱਪ ਚੁੱਕਾ ਵਾ। ਸਬਜ਼ੀਆਂ ਨੂੰ ਲੈ ਕੇ ਹੋਰ ਤੁਸੀਂ ਦੇਖ ਲਓ, ਹਰੀਆਂ ਸਬਜ਼ੀਆਂ ਆਪਾਂ ਕਹਿੰਦੇ ਬੱਚਿਆਂ ਨੂੰ ਖਾਣੀਆਂ ਚਾਹੀਦੀਆਂ ਨੇ, ਅਤੇ ਹੁਣ ਵਿੱਚ ਸੋਚ ਕੇ ਸਾਨੂੰ ਦਾਲਾਂ ਵੀ ਬਣਾਉਣੀਆਂ ਪੈਂਦੀਆਂ ਨੇ, ਬੱਚੇ ਦਾਲਾਂ ਨਹੀਂ ਖਾਂਦੇ। ਆਪਾਂ ਕਹਿੰਦੇ ਚਲੋ ਸਬਜ਼ੀਆਂ ਖਿਲਾਈਏ, ਪ੍ਰੋਟੀਨ ਵਗੈਰਾ ਹੁੰਦਾ, ਪਰ ਹੁਣ ਕੀ ਕੀਤਾ ਜਾਵੇ, ਇਹਦੇ 'ਤੇ ਮਹਿੰਗਾਈ 'ਤੇ ਠੱਲ ਲੱਗਣੀ ਚਾਹੀਦੀ, ਠੱਲ ਪੈਣੀ ਚਾਹੀਦੀ ਹੈ ਵੀ ਇੰਨੀ ਮਹਿੰਗਾਈ ਵੱਧ ਰਹੀ ਹੈ।
ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਰਸੋਈ ਦੇ ਬਜਟ ਤੇ ਫਰਕ ਪਿਆ, ਕਿੰਨਾ ਕੁ ਤੁਹਾਡਾ ਜਿਹੜਾ ਇਹ ਫਰਕ ਪਿਆ ਰਸੋਈ ਦੇ ਉੱਪਰ ਬਜਟ ਤੇ?
ਹੁਣ ਇਹਦਾ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ ਆਪ ਹੀ, ਇਕੱਲੀਆਂ ਦਾਲਾਂ ਸਬਜ਼ੀਆਂ ਨੂੰ ਲੈ ਕੇ ਵੀ ਹੋਰ ਰਾਸ਼ਨ ਪਾਣੀ 'ਤੇ ਵੀ ਬਹੁਤ ਕਾਫੀ ਫਰਕ ਪਿਆ ਵਾ ਵੀ ਦੇਖੋ ਕਮਾਈਆਂ ਤਾਂ ਹੋਣੀਆਂ ਕੀ ਆ, ਔਰ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ।
ਬਾਜ਼ਾਰ ਪਹਿਲਾਂ ਹਰ ਰੋਜ਼ ਸਬਜ਼ੀ ਲੈਣ ਜਾਂਦੇ ਸੀ, ਹੁਣ ਕਿੰਨੇ ਦਿਨਾਂ ਬਾਅਦ ਜਾ ਰਹੇ ਹੋ?
ਦੇਖੋ ਜੀ, ਹੁਣ ਵਿੱਚ ਦੇ 2 ਦਿਨ ਦਾਲ ਵੀ ਬਣਾਈ ਦੀ ਹੈ, ਫਿਰ ਸਬਜ਼ੀ ਦੀ ਵਾਰੀ ਆਉਂਦੀ ਹੈ, ਵੀ ਸੋਚਣਾ ਪੈਂਦਾ ਵੀ ਇੰਨੀ ਮਹਿੰਗਾਈ ਹੋ ਗਈ ਹੈ।